ਰਿਹਾ। ਐਕਸਪ੍ਰੈਸ ਹਾਈਵੇ ਦੇ ਜਿਹੜੇ ਉਹਨਾਂ ਨੇ ਸਿਕਿਉਰਿਟੀ ਗਾਰਡਸ ਰੱਖੇ ਹੋਏ ਆ, ਉਹਨਾਂ ਨੇ ਰਾਤ ਕੋਈ ਸਸਪੀਸ਼ੀਅਸ ਮੂਵਮੈਂਟ ਦੇਖੀ ਹੈ। ਸੋ ਅੱਜ ਤੜਕੇ ਤੋਂ ਹੀ ਜਿਹੜੀ ਹੈਗੀ ਆ ਸਰਚ ਆਪਰੇਸ਼ਨ ਚੱਲ ਰਿਹਾ ਇਸ ਏਰੀਏ ਦੇ ਵਿੱਚ। ਪੰਜਾਬ ਦੇ ਨਾਲ ਜਿਹੜਾ J&K ਦਾ ਬਾਰਡਰ ਆ, ਉੱਥੇ ਜੰਮੂ ਕਟਰਾ ਐਕਸਪ੍ਰੈਸ ਹਾਈਵੇ ਦਾ ਕੰਮ ਚੱਲ ਰਿਹਾ। ਐਕਸਪ੍ਰੈਸ ਹਾਈਵੇ ਦੇ ਜਿਹੜੇ ਉਹਨਾਂ ਨੇ ਸਿਕਿਉਰਿਟੀ ਗਾਰਡਸ ਰੱਖੇ ਹੋਏ ਆ, ਉਹਨਾਂ ਨੇ ਰਾਤ ਕੋਈ ਸਸਪੀਸ਼ੀਅਸ ਮੂਵਮੈਂਟ ਦੇਖੀ ਆ। ਸੋ ਸਸਪੀਸ਼ੀਅਸ ਮੂਵਮੈਂਟ ਬਾਰੇ ਉਹਨਾਂ ਨੇ J&K ਜਿਹੜਾ ਕੰਟਰੋਲ ਰੂਮ ਉਹਨੂੰ ਇਤਲਾਹ ਦਿੱਤੀ। ਉਸ ਤੋਂ ਬਾਅਦ J&K control room ਨੇ ਸਾਨੂੰ ਇਤਲਾਹ ਦਿੱਤੀ ਹੈ। ਸੋ ਅੱਜ ਤੜਕੇ ਤੋਂ ਹੀ ਜਿਹੜੀ ਹੈਗੀ ਆ ਸਰਚ ਆਪਰੇਸ਼ਨ ਚੱਲ ਰਿਹਾ ਇਸ ਏਰੀਏ ਦੇ ਵਿੱਚ। ਤੋ ਜਿਸ ਤਰ੍ਹਾਂ ਦੀ ਵੀ ਸੂਰਤ ਹਾਲ ਹੋਗੀ, ਉਸ ਤਰ੍ਹਾਂ ਦੀ ਅਸੀਂ ਮੋੜਵੀਂ ਕਾਰਵਾਈ ਕਰਾਂਗੇ। ਅਸੀਂ ਪੂਰੇ ਤਰ੍ਹਾਂ ਤਿਆਰ ਹਾਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਰਿਹਾ। ਐਕਸਪ੍ਰੈਸ ਹਾਈਵੇ ਦੇ ਜਿਹੜੇ ਉਹਨਾਂ ਨੇ ਸਿਕਿਉਰਿਟੀ ਗਾਰਡਸ ਰੱਖੇ ਹੋਏ ਆ, ਉਹਨਾਂ ਨੇ ਰਾਤ ਕੋਈ ਸਸਪੀਸ਼ੀਅਸ ਮੂਵਮੈਂਟ ਦੇਖੀ ਹੈ। ਸੋ ਅੱਜ ਤੜਕੇ ਤੋਂ ਹੀ ਜਿਹੜੀ ਹੈਗੀ ਆ ਸਰਚ ਆਪਰੇਸ਼ਨ ਚੱਲ ਰਿਹਾ ਇਸ ਏਰੀਏ ਦੇ ਵਿੱਚ। ਪੰਜਾਬ ਦੇ ਨਾਲ ਜਿਹੜਾ J&K ਦਾ ਬਾਰਡਰ ਆ, ਉੱਥੇ ਜੰਮੂ ਕਟਰਾ ਐਕਸਪ੍ਰੈਸ ਹਾਈਵੇ ਦਾ ਕੰਮ ਚੱਲ ਰਿਹਾ। ਐਕਸਪ੍ਰੈਸ ਹਾਈਵੇ ਦੇ ਜਿਹੜੇ ਉਹਨਾਂ ਨੇ ਸਿਕਿਉਰਿਟੀ ਗਾਰਡਸ ਰੱਖੇ ਹੋਏ ਆ, ਉਹਨਾਂ ਨੇ ਰਾਤ ਕੋਈ ਸਸਪੀਸ਼ੀਅਸ ਮੂਵਮੈਂਟ ਦੇਖੀ ਆ। ਸੋ ਸਸਪੀਸ਼ੀਅਸ ਮੂਵਮੈਂਟ ਬਾਰੇ ਉਹਨਾਂ ਨੇ J&K ਜਿਹੜਾ ਕੰਟਰੋਲ ਰੂਮ ਉਹਨੂੰ ਇਤਲਾਹ ਦਿੱਤੀ। ਉਸ ਤੋਂ ਬਾਅਦ J&K control room ਨੇ ਸਾਨੂੰ ਇਤਲਾਹ ਦਿੱਤੀ ਹੈ। ਸੋ ਅੱਜ ਤੜਕੇ ਤੋਂ ਹੀ ਜਿਹੜੀ ਹੈਗੀ ਆ ਸਰਚ ਆਪਰੇਸ਼ਨ ਚੱਲ ਰਿਹਾ ਇਸ ਏਰੀਏ ਦੇ ਵਿੱਚ। ਤੋ ਜਿਸ ਤਰ੍ਹਾਂ ਦੀ ਵੀ ਸੂਰਤ ਹਾਲ ਹੋਗੀ, ਉਸ ਤਰ੍ਹਾਂ ਦੀ ਅਸੀਂ ਮੋੜਵੀਂ ਕਾਰਵਾਈ ਕਰਾਂਗੇ। ਅਸੀਂ ਪੂਰੇ ਤਰ੍ਹਾਂ ਤਿਆਰ ਹਾਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।